ਸੋ ਦੋਸਤੋ, ਪਿੰਡ ਮੱਲੇਵਾਲ ਦੇ ਵਿੱਚ ਬਹੁਤ ਵਧੀਆ ਜਿਹੜੇ ਨੌਜਵਾਨ ਨੇ, ਇਹਨਾਂ ਨੌਜਵਾਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਆ। ਤੁਸੀਂ ਦੇਖ ਰਹੇ ਹੋ ਜਿਹੜੀ ਕਬਰਸਤਾਨ ਆ, ਕਬਰਸਤਾਨ ਦੇ ਵਿੱਚ ਘੱਟੋ ਘੱਟ ਮੈਨੂੰ ਲੱਗਦਾ 500 ਬੂਟਾ ਲਾਇਆ ਬਾਈਆਂ ਨੇ, ਜਿਸ ਦੀ ਸੰਭਾਲ ਆ, ਜਿਹੜੀ ਰੇਖ ਦੇਖ ਆ, ਸਮਰਸੀਬਲ ਲੱਗਿਆ ਹੋਇਆ, ਪਾਈਪ ਲੱਗਿਆ ਹੋਇਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾਤਾਵਰਨ ਸ਼ੁੱਧ ਸਾਫ਼ ਸੁਥਰਾ ਰੱਖਣ ਲਈ ਇਹ ਬਾਈਆਂ ਵੱਲੋਂ ਬਹੁਤ ਵਧੀਆ ਉਪਰਾਲਾ ਹੋ ਰਿਹਾ। ਸੋ ਅਸੀਂ ਸਾਰੇ ਪਿੰਡ ਵਾਲਿਆਂ ਨੂੰ, ਪੰਚਾਇਤਾਂ ਨੂੰ, ਗ੍ਰਾਮ ਪੰਚਾਇਤਾਂ ਨੂੰ, ਕਲੱਬਾਂ ਨੂੰ ਤੇ ਜਿਹੜੀ ਮਨੁੱਖੀ ਜੀਵਨ ਚੱਲ ਰਿਹਾ, ਜਿਹੜੇ ਇਨਸਾਨ ਨੇ, ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਆਪਾਂ ਰਲ ਮਿਲ ਕੇ ਇਸ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣ ਲਈ ਤੇ ਜਿਹੜਾ ਕਿ ਆਕਸੀਜਨ ਦੀ ਜਿਹੜੀ ਕਮੀ ਆ ਉਹ ਪੂਰੀ ਹੋ ਸਕੇ। ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਆਲੇ ਦੁਆਲੇ ਜਿਹੜੇ ਬੂਟੇ ਨੇ, ਅੱਜ ਲਗਭਗ 200 ਬੂਟੇ ਇਹਨਾਂ ਨੇ ਲਾਏ ਨੇ। ਸੋ ਮਾਲਕ ਇਹਨਾਂ ਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਸੋ ਅੱਜ ਵੀ ਇਹ ਬੂਟੇ ਜਿਹੜੇ ਲਾਏ ਨੇ, ਇਹਨਾਂ ਦੀ ਦੇਖ ਸੰਭਾਲ ਵਾਸਤੇ ਬਹੁਤ ਵਧੀਆ ਬਾਈ ਸਮੇਂ ਤੋਂ ਸਮਾਂ ਕੱਢ ਕੇ ਬਾਈ ਜੀ ਰੋਜ਼ ਨਜ਼ਦੀਕੀ ਆਪਾਂ ਕਹਿ ਸਕਦੇ ਇੱਕ ਦਿਨ ਛੱਡ ਕੇ ਪਾਣੀ ਵੀ ਪਾਉਂਦੇ ਨੇ। ਤੇ ਇਹਦੇ ਨਾਲ ਹੀ ਅਸੀਂ ਬਸ ਸਮੂਹ ਨਗਰ ਨੂੰ, ਗ੍ਰਾਮ ਪੰਚਾਇਤਾਂ ਨੂੰ, ਪਿੰਡ ਵਾਸੀਆਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਓ ਵੱਧ ਚੜ੍ਹ ਕੇ ਆਪਾਂ ਵੱਧ ਤੋਂ ਵੱਧ ਜਿਹੜੇ ਰੁੱਖ ਨੇ ਉਹ ਲਗਾਈਏ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਭਵਿੱਖ ਆ ਉਹ ਸਾਫ਼ ਸੁਥਰਾ ਬਣਿਆ ਰਹੇ। ਸੋ ਇਸ ਦੇ ਨਾਲ ਹੀ ਜਿਹੜੇ ਬੂਟੇ ਨੇ, ਕੋਈ ਅੰਬ ਦਾ ਬੂਟਾ, ਕੋਈ ਫੁੱਲਾਂ ਦਾ ਬੂਟਾ, ਕੋਈ ਹਨਾ, ਕੋਈ ਕਿਸੇ ਵੀ ਪ੍ਰਕਾਰ ਦੇ, ਕੋਈ ਇਮਲੀ ਦਾ ਬੂਟਾ ਜਾਂ ਕੋਈ ਤੂਤ ਦਾ ਬੂਟਾ, ਜਾਂ ਆਪਾਂ ਕਹਿ ਸਕਦੇ ਹਾਂ 75 ਪ੍ਰਕਾਰ ਦੇ ਜਿਹੜੇ ਇੱਥੇ ਬੂਟੇ ਨੇ ਉਹ ਲਗਾਏ ਗਏ ਨੇ। ਸੋ ਇਹ ਜਿਹੜਾ ਕਬਰਸਤਾਨ ਆ, ਅੱਜ ਤੋਂ ਤੁਸੀਂ ਪਹਿਲਾਂ 5-4 ਸਾਲ ਪਹਿਲਾਂ ਦੇਖਿਆ ਹੋਊਗਾ, ਇੱਥੇ ਬਹੁਤ ਬੜਾ ਬੜਾ ਜਿਹੜਾ ਘਾਹ ਫੈਲਿਆ ਹੋਇਆ ਸੀ ਤੇ ਬੜੇ ਬੜੇ ਇੱਥੇ ਟਿੱਬੇ ਸੀ ਤੇ ਬਾਈਆਂ ਨੇ ਲਗਾਤਾਰ ਜਿਹੜੀ ਮਿਹਨਤ ਕਰਕੇ ਬਹੁਤ ਵਧੀਆ ਜਿਹੜਾ ਇੱਥੇ ਖੜੇ, ਬਹੁਤ ਵਧੀਆ ਜਿਹੜਾ ਮਾਹੌਲ ਆ ਉਹ ਪੈਦਾ ਕੀਤਾ। ਸੋ ਦੇਖੋ, ਅਤੀ ਸੁੰਦਰਤਾ ਜਿਹੜੀ ਇਹਦੀ ਤੁਸੀਂ ਦੇਖ ਰਹੇ ਹੋ। ਤੇ ਅਸੀਂ ਸਾਰਿਆਂ ਨੂੰ ਬਸ ਇਹੀ ਅਪੀਲ ਕਰਦੇ ਹਾਂ ਕਿ ਆਓ ਰਲ ਮਿਲ ਕੇ ਜਿਹੜੇ ਵੱਧ ਤੋਂ ਵੱਧ ਆਪਾਂ ਜਿਹੜੇ ਰੁੱਖ ਨੇ ਉਹ ਲਗਾਈਏ। ਤੇ ਇਹਨਾਂ ਰੁੱਖਾਂ ਵਾਸਤੇ ਬਾਈਆਂ ਜੀ ਵੱਲੋਂ ਬਹੁਤ ਵਧੀਆ ਜਿਹੜਾ ਉਪਰਾਲਾ ਤੁਸੀਂ ਦੇਖ ਰਹੇ ਹੋ। ਦੇਖੋ, ਟੂਟੀਆਂ ਲਾ ਕੇ, ਸਮਰਸੀਬਲ ਲਗਾ ਕੇ, ਪਾਈਪ ਲਾ ਕੇ ਤੇ ਬਹੁਤ ਵਧੀਆ ਜਿਹੜਾ ਉਪਰਾਲਾ ਕੀਤਾ ਹੋਇਆ। ਸੋ ਬਸ ਸਾਡੀ ਬੇਨਤੀ ਹੈ ਸਾਰੇ ਨਗਰ ਨੂੰ, ਖੇੜੇ ਨੂੰ ਬੇਨਤੀ ਹੈ ਕਿ ਆਪਾਂ ਵੱਧ ਚੜ੍ਹ ਕੇ ਜਿਹੜੇ ਬੂਟੇ ਨੇ ਉਹ ਵੱਧ ਤੋਂ ਵੱਧ ਲਾਈਏ। ਥੋੜ੍ਹਾ ਜਿਹਾ ਖਿੰਡ ਕੇ ਜੇ ਵੀਰ ਬਣ ਕੇ ਮਾੜਾ ਕਿਤੇ ਕਿਤੇ ਖੜ੍ਹੇ ਹੋ ਤੇ ਕਿਤੇ ਕਿਤੇ ਮਾੜਾ ਜਿਹਾ ਦਿਖਾ ਦਿਓ, ਹਨਾ। ਤੇ ਬਹੁਤ ਵਧੀਆ ਲੱਗ ਰਿਹਾ ਮੈਨੂੰ ਵੀ ਬਾਈਆਂ ਨੇ ਮਿਹਨਤ ਕਰੀ ਹੈ ਲਗਾਤਾਰ। ਇਹਨਾਂ ਦੀ ਮਿਹਨਤ ਨੂੰ ਰੱਬ ਭਾਗ ਲਾਵੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ ਮਾਲਕ, ਇਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਬਸ ਇਹ ਜਿਹੜੀ ਸੋਚ ਆ, ਇਹ ਬੁਲੰਦ ਰੱਖੀਏ ਆਪਾਂ। ਆਉਣ ਵਾਲੀ ਜਿਹੜੀ ਭਵਿੱਖ ਆ, ਭਵਿੱਖ ਦੇ ਵਿੱਚ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਕ ਜਾਗ ਲਾਈਏ। ਇੱਕ ਜਾਗ ਦੇ ਨਾਲ ਜਿਹੜਾ ਰੁੱਖ ਨੇ ਉਹ ਵੱਧ ਚੜ੍ਹ ਕੇ ਜਿਹੜਾ ਆਪਾਂ ਇਹਨਾਂ ਦੇਣ ਨਹੀਂ ਦੇ ਸਕਦੇ, ਕਿਉਂਕਿ ਕਿਸੇ ਸ਼ਾਇਰ ਨੇ ਇਹ ਗੱਲ ਆਖੀ ਆ ਕਿ ਜਿਉਣਾ ਮਰਨਾ ਜਿਹੜਾ ਸੱਚ ਆ, ਕਿਉਂਕਿ ਆਪਾਂ ਨੇ ਹਰ ਇੱਕ ਇਨਸਾਨ ਨੇ ਜਿਹੜਾ ਮਰਨਾ ਤੇ ਸੱਚ ਨਾਲ ਕੁਝ ਨਹੀਂ ਲੈ ਕੇ ਜਾਣਾ। ਪਰ ਇੱਕ ਜਿਹੜਾ ਪੌਦਾ, ਜਦੋਂ ਆਪਾਂ ਕਿਤੇ ਵੀ ਆਪਾਂ ਕਬਰਸਤਾਨ ਤੇ ਜਾਂਦੇ ਆ ਜਾਂ ਕਿਤੇ ਵੀ, ਸਿਰਫ ਇਹ ਲੱਕੜ ਹੀ ਆਪਣੇ ਕੰਮ ਆਉਂਦੀ ਆ। ਇਸ ਕਰਕੇ ਵੱਧ ਤੋਂ ਵੱਧ ਦੋਸਤੋ ਬੂਟੇ ਲਗਾਓ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਕਸੀਜਨ ਦੀ ਕਮੀ ਆ ਉਹ ਪੂਰੀ ਹੋ ਸਕੇ। Thank you, ਸ਼ੁਕਰੀਆ, ਮਿਹਰਬਾਨੀ ਜੀ। ਆਓ ਰਲ ਮਿਲ ਕੇ ਸਭ ਪੌਦੇ ਪਿੰਡਾਂ ਦੇ ਵਿਕਾਸ ਲਈ ਵੱਧ ਚੜ੍ਹ ਕੇ ਲਾਈਏ। Thank you, ਸ਼ੁਕਰੀਆ, ਮਿਹਰਬਾਨੀ ਜੀ।